ਸਭ ਤੋਂ ਵੱਡਾ ਕਾਰਨ ਆ ਇਹ ਸੇਫ ਕਿਉਂ ਆ? ਦੇਖੋ, ਐਡੀਆਂ ਐਡੀਆਂ ਵੱਡੀਆਂ ਕੰਧਾਂ, ਚੌੜੀਆਂ ਕੰਧਾਂ ਹੁਣ ਆਉਂਦੀਆਂ ਨਹੀਂ, ਹੁਣ ਬਣਦੀਆਂ ਨਹੀਂ ਜੀ। ਲੋਕ, ਆਪਾਂ ਤਾਂ 4 ਇੰਚੀ ਤੇ ਹੋ ਗਏ ਆ, ਠੀਕ ਹੈ ਜੀ। ਫਰਿੱਜਾਂ ਦਾ ਯੁੱਗ ਆ, ਪਰ ਇਹ ਹਾਲੇ ਵੀ ਇਸ ਚੌਂਕੇ ਦੇ ਵਿੱਚ ਆਹ ਜਾਲੀ ਬਣੀ ਹੋਈ ਆ ਕਿ ਦੁੱਧ ਵਗੈਰਾ ਜਿਹੜਾ ਰੱਖਿਆ ਜਾਂਦਾ ਸੀ ਜਾਂ ਖਾਣ ਪੀਣ ਦਾ ਸਮਾਨ ਰੱਖਿਆ ਜਾਂਦਾ ਸੀ। ਹਾਲੇ ਵੀ ਇਸ ਚੌਂਕੇ ਦੇ ਵਿੱਚ ਇਹ ਚੀਜ਼ ਬਣੀ ਹੋਈ ਆ। ਸੋ ਅੱਜ ਆਪਾਂ ਤਕਰੀਬਨ ਸੰਨ 1900 ਦੇ ਬਣੇ ਹੋਏ ਘਰ ਦੇ ਵਿੱਚ ਪਹੁੰਚ ਗਏ ਹਾਂ। ਜਿਹੜੀ ਇਮਾਰਤ ਅੱਜ ਤੋਂ 120 ਸਾਲ ਪੁਰਾਣੀ ਆ, ਉਹ ਆਪਾਂ ਤੁਹਾਨੂੰ ਦਿਖਾਵਾਂਗੇ। ਚੁੱਲ੍ਹਾ ਜਿਹੜਾ ਵਾ ਉਹ ਥੱਲੇ ਬਲਦਾ ਵਾ ਤੇ ਪਰ ਉਹ ਧੂੰਆਂ ਵੇਖ ਲਓ ਚਿਮਨੀ ਚੋਂ ਨਿਕਲ ਡਿਆ। ਆਹ ਵੇਖ ਲਓ ਕਿੱਡਾ ਜੁਗਾੜ ਲਾਇਆ ਹੈ। ਮੇਨ ਚੀਜ਼ ਜਿਹੜੀ ਆ, ਉਹਨਾਂ ਦਿਨਾਂ ਦੇ ਵਿੱਚ ਵੀ ਇਹਨਾਂ ਤੇ ਲੈਂਟਰ ਪਿਆ ਹੋਇਆ। ਜਿੰਨੀ ਆਪਾਂ ਪੁਰਾਣੀ ਕਹੀ ਆ ਤੁਹਾਨੂੰ ਹਵੇਲੀ 120 ਸਾਲ ਪੁਰਾਣੀ, ਉਹਦੀ ਗਵਾਹੀ ਜਿਹੜੀ ਆ ਆਹ ਇੱਟ ਭਰਦੀ ਆ, ਨਾਨਕਸ਼ਾਹੀ ਇੱਟ। ਆਹ ਦੇਖ ਲਓ, ਇਹ ਬਾਥਰੂਮ ਸੀ ਉਹਨਾਂ ਸਮਿਆਂ ਦੇ ਵਿੱਚ ਤੇ ਆਹ ਜਿਹੜੀ ਆ ਇੱਟ ਨਾਨਕਸ਼ਾਹੀ ਇੱਟ ਇਹਦੀ ਗਵਾਹੀ ਭਰਦੀ ਆ। ਦੇਖੋ, ਆਹ ਵੇਖੋ, ਜਿਹੜੇ ਰਾਜੇ ਮਹਾਰਾਜੇ ਵਰਤਦੇ ਸੀ ਚੂਨਾ, ਚੂਨਾ ਵਰਤਿਆ ਹੋਇਆ। ਆਹ ਵੇਖ ਲਓ, ਸੀਮਿੰਟ ਨਹੀਂ ਸੀ ਆਉਂਦਾ ਉਦੋਂ, ਉਦੋਂ ਚੂਨਾ ਆਉਂਦਾ ਸੀ ਤੇ ਚੂਨਾ ਵਰਤਿਆ ਹੋਇਆ। ਆਹ ਵੇਖ ਲਓ, ਜਿਹੜੀ ਚੂਨੇ ਦੀ ਉਮਰ ਆ ਇਹ ਬਹੁਤ ਲੰਬੀ ਹੁੰਦੀ ਆ, ਇਹ ਆਪਾਂ ਹਜ਼ਾਰਾਂ ਸਾਲ ਵੀ ਕਹਿ ਸਕਦੇ ਹਾਂ। ਆਹ ਵੇਖ ਲਓ, ਜੇ ਹੁਣ ਇੱਕ ਬਾਥਰੂਮ ਦੇ ਵਿੱਚ ਚੂਨਾ ਵਰਤਿਆ ਹੋਊਗਾ ਤੇ ਮੈਨੂੰ ਲੱਗਦਾ ਕਿ ਇਸ ਕੋਠੀ ਦੇ ਵਿੱਚ ਵੀ ਇਹਨਾਂ ਨੇ, ਹਵੇਲੀ ਦੇ ਵਿੱਚ ਵੀ ਚੂਨਾ ਵਰਤਿਆ ਹੋਵੇਗਾ ਬਹੁਤ। ਸਰੀਏ ਦੇ ਭਰੋਸੇ 4 ਇੰਚੀ, ਪਰ ਇੱਕ ਮਕਾਨ ਅੱਜ 30-40 ਸਾਲ ਬਾਅਦ ਚ ਬਿਰਧ ਹੋ ਜਾਂਦਾ, ਠੀਕ ਹੈ ਜੀ। ਸੋ ਆਹ ਇੰਨੀਆਂ ਇੰਨੀਆਂ ਵੱਡੀਆਂ ਦੀਵਾਰਾਂ ਜਿਹੜੀਆਂ ਵਾ ਉਦੋਂ ਬਣਦੀਆਂ ਸੀ ਤੇ ਸਰੀਏ ਤੋਂ ਬਿਨਾਂ ਹਾਲੇ ਇਹ ਪੂਰੀ ਜਵਾਨ ਦੀ ਜਵਾਨ ਖੜ੍ਹੀ ਆ। ਆਹ ਦੇਖ ਲਓ ਕਿੱਡੀ ਚੌੜੀ ਕੰਧ ਬਣਾਈ ਆ, ਮੇਰੇ ਹਿਸਾਬ ਨਾਲ 18 ਤੋਂ ਵੀ ਵੱਡੀ ਕੰਧ ਆ। ਆਹ ਪਾਈਪਾਂ ਦਾ ਕਰਕੇ ਥੋੜ੍ਹਾ ਜਿਹਾ ਇਹਨਾਂ ਨੇ ਇਹਨੂੰ ਇੱਧਰ ਕਰਤਾ, ਪਰ ਕੰਧ ਜੇ ਇਹ ਵੇਖੀਏ ਤੇ ਕੰਧ ਬਹੁਤ ਵੱਡੀ, 18 ਦੀ ਕੰਧ, ਸਾਰੀ ਉੱਪਰ ਤੱਕ ਆਹੀ ਕੰਧ ਜਾ ਰਹੀ ਆ। ਸੋ ਇਹੀ ਕਾਰਨ ਆ ਕਿ ਇਹ 120 ਸਾਲ ਬਾਅਦ ਵੀ ਹਾਲੇ ਪੂਰੀ ਮੈਂ ਨਾ ਕਿ ਤਣ ਕੇ ਖੜ੍ਹੀ ਆ ਕੋਠੀ, ਕਿ ਹਾਲੇ ਹੋਰ ਵੀ ਇਹ ਆਉਣ ਵਾਲੇ 50 ਸਾਲ ਇਹ ਐਵੇਂ ਰਹਿ ਸਕਦੀ ਆ। ਇਹ ਜਿਹੜੀ ਹਵੇਲੀ ਹੈ ਜਾਂ 30-50 ਕਿੱਲਿਆਂ ਦੇ ਮਾਲਕ ਦੀ ਹਵੇਲੀ ਨਹੀਂ ਹੈ ਭਾਈ, ਇਹ ਘੱਟੋ ਘੱਟ 100 ਕਿੱਲੇ ਦੇ ਮਾਲਕ ਨੇ ਜਿਨ੍ਹਾਂ ਦੀ ਹਵੇਲੀ ਆ। ਪਰ ਬੜੀ ਵੱਡੀ ਮਾਣ ਵਾਲੀ ਗੱਲ ਆ ਕਿ ਇਹਨਾਂ ਨੇ ਆਪਣੀ ਦਾਦੇ ਪੜਦਾਦਿਆਂ ਦੀ ਆਪਣੀ ਪੀੜ੍ਹੀ ਦਰ ਪੀੜ੍ਹੀ ਜਿਹੜੀ ਉਹਨਾਂ ਦੀ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਹੈ। ਸੋ ਜਦੋਂ ਇਹ ਬਣੀ ਹੋਊਗੀ ਤਕਰੀਬਨ ਉਦੋਂ ਉਹ ਸੰਨ ਦੇ ਵਿੱਚ ਕਿੰਨੀ ਲਾਗਤ ਲੱਗੀ ਹੋਊਗੀ। ਸੋ ਜੇ ਆਪਾਂ ਇਹਨੂੰ ਕਹਿ ਲਈਏ ਕਿ ਇਹ 120 ਸਾਲ ਪੁਰਾਣੀ ਨਹੀਂ ਹੈਗੀ ਤੇ ਮੈਂ ਇੱਥੇ ਇਹਨੂੰ ਪ੍ਰੂਫ ਵੀ ਕਰਾਂਗਾ। ਸੋ ਆਪਾਂ ਦੇਖ ਸਕਦੇ ਹਾਂ ਇਹ ਛੋਟੀ ਇੱਟ, ਸੋ ਦੇਖ ਲਓ, ਇੱਥੋਂ ਤੱਕ ਜਿਹੜੀ ਆ ਇਹ ਨਾਨਕਸ਼ਾਹੀ ਇੱਟ ਜਿਹਨੂੰ ਕਹਿੰਦੇ ਆ, ਇੱਟ ਲੱਗੀ ਹੋਈ ਆ। ਸੋ ਇਹ ਬਿਲਕੁਲ ਜਿਹੜੀ ਆ ਗੱਲ ਪ੍ਰੂਫ ਕਰਨ ਵਾਲੀ ਆ। ਸੋ ਦੋ ਇਹਨੂੰ ਡਿਉਢੀਆਂ ਨੇ, ਉਹ ਦੇਖ ਸਕਦੇ ਹੈਂ। ਸੋ ਇਸ ਘਰ ਦੀਆਂ ਦੋ ਮੰਜ਼ਲਾਂ, ਦੋ ਤਿੰਨ ਮੰਜ਼ਲਾਂ ਵਾ ਇਸ ਘਰ ਦੀਆਂ। ਆਪਾਂ ਦੇਖ ਸਕਦੇ ਹਾਂ ਦੋ ਤਿੰਨ ਮੰਜ਼ਲਾਂ ਇਸ ਘਰ ਦੀਆਂ ਆ। ਸੋ ਇੱਕ ਤਾਂ ਉਹ ਸਾਈਡ ਸੀ ਜਿਹੜੀ ਆਪਾਂ ਦੇਖੀ ਤੇ ਇੱਕ ਜਿਹੜੀ ਇੱਧਰਲੀ ਸਾਈਡ ਆ, ਇੱਧਰਲੀ ਸਾਈਡ ਵੀ ਵਿਹੜਾ ਹੈਗਾ ਤੇ ਆਹ ਲੋਹੇ ਦੀ ਗਰਿੱਲ ਲੱਗੀ ਹੋਈ ਆ। ਸੋ ਇੱਕ ਬੰਨੇ ਆਹ ਛੋਟਾ ਜਿਹਾ ਚੌਂਕਾ ਤੇ ਆਹ ਇੱਕ ਪੁਰਾਣਾ ਇੱਧਰ ਵੀ ਕਹਿੰਦੇ ਕਿ ਇੱਕ ਗਲੀ ਵੱਲੋਂ ਮੇਨ ਗੇਟ ਇੱਕ ਇਹਨਾਂ ਦਾ ਇਹ ਵੀ ਸੀ। ਸੋ ਇਹ ਵੀ ਬੜੀ ਪੁਰਾਣੀ ਇਮਾਰਤ ਬਣੀ ਹੋਈ ਆ। ਸੋ ਜਿਹੜਾ ਪਰਿਵਾਰ ਆ ਇਸ ਹਵੇਲੀ ਦਾ, ਇਹ ਸਾਰਾ ਅੱਜ ਕੱਲ੍ਹ ਅਮੈਰੀਕਾ ਦੇ ਵਿੱਚ ਬੈਠਾ ਹੈ। ਸੋ ਅਮੈਰੀਕਾ ਦੇ ਵਿੱਚ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਇਹ ਆਪਣੇ ਦਾਦੇ ਪੜਦਾਦਿਆਂ ਦੀ ਪੁਰਾਣੀ ਜਿਹੜੀ ਵਿਰਾਸਤ ਆ, ਜਿਹੜੀ ਉਹਨਾਂ ਦੀ ਪੁਰਾਣੀ ਜੱਦੀ ਜ਼ਮੀਨ ਅਤੇ ਪੁਰਾਣਾ ਜੱਦੀ ਘਰ, ਇਹਨਾਂ ਨੇ ਇਹਦੇ ਨਾਲ ਕੋਈ ਛੇੜਛਾੜ ਨਹੀਂ ਕੀਤੀ। ਸੋ ਅੱਜ ਵੀ ਆਪਾਂ ਉਹਨਾਂ ਦੇ ਹੱਥਾਂ ਦੀਆਂ ਜਿਹੜੀਆਂ ਬਣੀਆਂ ਹੋਈਆਂ ਇਹ ਦੀਵਾਰਾਂ ਅੱਜ ਤਾਂ ਹੀ ਦੇਖ ਰਹੇ ਹਾਂ, ਜੇ ਪਰਿਵਾਰ ਉਹਨਾਂ ਦਾ ਮਾਡਰਨ ਜ਼ਮਾਨੇ ਨੂੰ ਵੇਖਦਿਆਂ ਹੋਇਆਂ ਮਾਡਰਨ ਨਹੀਂ ਹੋਇਆ। ਆਹ ਦੇਖੋ, ਉਹਨਾਂ ਸਮਿਆਂ ਦੇ ਵਿੱਚ ਜਿਹੜਾ ਵਾ ਇੱਕ ਬੈਂਕ ਦੀ ਤਰ੍ਹਾਂ ਇਹ ਘਰ ਨੂੰ ਸੇਫ ਰੱਖਿਆ ਗਿਆ ਵਾ। ਆਹ ਦੇਖ ਲਓ ਹੈਂ, ਬੈਂਕ ਦੀ ਤਰ੍ਹਾਂ ਇਹ ਘਰ ਨੂੰ ਬਣਾਇਆ ਗਿਆ ਸੀਗਾ। ਸੋ ਆਹ ਦੇਖੋ, ਬਹੁਤ ਵਧੀਆ। ਆਹ ਮੈਨੂੰ ਲੱਗਦਾ ਉੱਪਰ ਬਾਥਰੂਮ ਸੀਗੇ। ਹਾਂ, ਇਹ ਉੱਪਰਲੀ ਮੰਜ਼ਿਲ ਦੇ ਉੱਪਰ ਵੀ ਇੱਕ ਬਾਥਰੂਮ ਬਣਿਆ ਹੋਇਆ ਵਾ। ਤੇ ਆਹ ਜਿਹਦੇ, ਹਾਂ, ਆਹ ਪੌੜੀਆਂ ਉੱਪਰ ਚੜ੍ਹ ਜਾਂਦੀਆਂ ਵਾ। ਇਹ ਲੈਂਟਰ ਕਿਵੇਂ ਪਿਆ, ਮੈਂ ਤੁਹਾਨੂੰ ਇਹ ਦਿਖਾ ਦਿੰਦਾ। ਆ ਜਾਓ, ਆਹ ਦੇਖ ਲਓ ਹੈਂ, ਬਹੁਤ ਹੈਵੀ ਜਿਹੜਾ ਲੋਹਾ ਲੱਗਿਆ ਹੋਇਆ ਉਹਨਾਂ ਸਮਿਆਂ ਦਾ। ਬੜੇ ਵਧੀਆ ਵਧੀਆ, ਬੜੇ ਮਹਿੰਗੇ ਲੌਕ, ਬੜੇ ਜ਼ਬਰਦਸਤ ਲੌਕ ਲੱਗੇ ਇਹਨੂੰ। ਆਹ ਬੜੀ ਸੇਫ। ਤੇ ਆਹ ਲੈਂਟਰ ਆ, ਉਹਨਾਂ ਸਮਿਆਂ ਦੇ ਵਿੱਚ ਐਵੇਂ ਲੈਂਟਰ ਪੈਂਦਾ ਸੀਗਾ। ਤੇ ਆਹ ਜਿਹੜਾ ਨਕਸ਼ਾ ਆਹ ਵੇਖ ਲਓ, ਆਹ ਕਮਰੇ ਆ ਥੱਲੇ ਵਾਲੇ। ਆਹ ਜਿਹੜੀ ਜਿੱਥੇ ਆਪਾਂ ਹੁਣ ਖੜ੍ਹੇ ਆ, ਇਹ ਮੇਨ ਲੌਬੀ ਆ। ਜਿਵੇਂ ਅੱਜ ਆਪਾਂ ਘਰਾਂ ਦੇ ਵਿੱਚ ਲੌਬੀ ਬਣਾਉਂਦੇ ਆ। ਆਹ ਇੱਕ ਸਾਈਡ ਆ ਤੇ ਇੱਕ ਸਾਈਡ ਘਰ ਦੀ ਇੱਧਰ ਆ। ਆਹ ਦੇਖ ਲਓ ਹੈਂ, ਆਹ ਛੋਟੇ ਛੋਟੇ ਦਰਵਾਜ਼ੇ ਨੇ ਤੇ ਇੱਕ ਪੌੜੀਆਂ ਨੂੰ ਜਾਣ ਵਾਲਾ ਰਸਤਾ ਆਹ ਵੀ ਆ। ਆਹ ਗੁਪਤ ਜਿਹਾ ਰਸਤਾ ਵੀ ਬਣਾਇਆ ਹੋਇਆ ਵਾ ਇੱਕ ਪੌੜੀਆਂ ਨੂੰ ਜਾਣ ਵਾਸਤੇ। ਜਿੰਨੀਆਂ ਕੋਠੀ ਦੇ ਵਿੱਚ, ਇਸ ਹਵੇਲੀ ਦੇ ਵਿੱਚ ਇੱਟਾਂ ਨੇ, ਓਨਾ ਹੀ ਇਹਦੇ ਵਿੱਚ ਲੋਹਾ ਥੱਪਿਆ ਹੋਇਆ। ਦੇਖ ਲਓ, ਆਹ ਬਹੁਤ ਭਾਰੇ ਭਾਰੇ ਗਾਡਰ ਨੇ ਜਿਨ੍ਹਾਂ ਦੇ ਉੱਤੇ ਲੈਂਟਰ ਪਿਆ, ਕਿਉਂਕਿ ਉੱਪਰ ਦੋ ਮੰਜ਼ਲਾਂ ਹੋਰ ਇਹਨੇ ਚੁੱਕੀਆਂ ਨੇ, ਇਸ ਕਰਕੇ। ਸੋ ਦਰਵਾਜ਼ੇ ਵੀ ਪੁਰਾਣੇ ਆ, ਪੁਰਾਣੀ ਡਿਜ਼ਾਈਨਿੰਗ, ਪੁਰਾਣੀ ਕਾਰਾਗਰੀ ਸਾਰੀ। ਆਹ ਦੇਖ ਲਓ ਹੈਂ, ਅੱਜ ਕੱਲ੍ਹ ਆਹ ਚੀਜ਼ਾਂ ਕਿੱਥੋਂ ਆਉਂਦੀਆਂ? ਆਹ ਚੀਜ਼ਾਂ ਦੇ ਬਹੁਤ ਜਿਹੜਾ ਵਾ ਗੁਪਤ ਆ ਤੇ ਜ਼ਮਾਨਾ ਐਡਵਾਂਸ ਹੈ, ਇਹਦੇ ਵਿੱਚ ਦੀਵੇ ਰੱਖਣੇ।
ਹਾਂਜੀ, ਬਾਅਦ ਦੇ ਵਿੱਚ ਚਲੋ ਕੁਝ ਸਮੇਂ ਬਾਅਦ ਲਾਈਟ ਆ ਗਈ ਤੇ ਇਹਨਾਂ ਨੇ ਆਹ ਵਾਇਰਿੰਗ ਕਰਵਾ ਲਈ, ਨਹੀਂ ਤੇ ਪਹਿਲੀ ਵਾਇਰਿੰਗ ਆਹੀ ਹੁੰਦੀ ਸੀ। ਇਹਦੇ ਵਿੱਚ ਮਸ਼ਾਲਾਂ, ਦੀਵੇ ਵਗੈਰਾ ਰੱਖ ਲੈਣੇ। ਸੰਨ 1900 ਦੀ ਬਣੀ ਹੋਈ ਜਿਹੜੀ ਆ ਇਹ ਇਮਾਰਤ ਆ। ਇਸ ਤਰ੍ਹਾਂ ਰੋਸ਼ਨਦਾਨ, ਰੰਗ ਰੁੰਗ ਕਰਵਾਇਆ ਇਹਨਾਂ ਨੇ। ਪਰਿਵਾਰ ਸਾਰਾ ਅਮਰੀਕਾ ਆ, ਪਰ ਕਹਿ ਸਕਦੇ ਹਾਂ ਕਿ ਘੱਟੋ ਘੱਟ 4 ਤੋਂ 5 ਕਿੱਲਿਆਂ ਦੇ ਵਿੱਚ ਬਣਿਆ ਹੋਇਆ। ਆਹ ਵੀ ਇੱਕ ਗਲੀ ਵਾਲੀ ਸਾਈਡ ਦੀ ਜਿਹੜੀ ਆ ਇਹ ਐਂਟਰੀ ਆ ਹਵੇਲੀ ਦੀ। ਤੇ ਆਹ ਦੇਖ ਲਓ, ਪੁਰਾਤਨ ਇੱਟ ਲੱਗੀ ਆ। ਆਹ ਦੇਖ ਲਓ, ਸਾਰੀ ਪੁਰਾਣੀ ਦੇਖਿਆ ਆ। ਇੱਥੇ ਵੀ ਆਪਾਂ ਜੇ ਦੇਖੀਏ ਤੇ ਨਾਨਕਸ਼ਾਹੀ ਇੱਟ, ਜਿਵੇਂ ਛੋਟੀ ਇੱਟ ਕਹਿ ਸਕਦੇ ਆ, ਉਹ ਲੱਗੀ ਆਵੇ, ਛੋਟੀ ਇੱਟ ਲੱਗੀ ਨਾਨਕਸ਼ਾਹੀ। ਆਹ ਦੇਖ ਸਕਦੇ ਆ, ਦੇਖ ਲਓ, ਹੈ ਨਾ। ਨਾਨਕਸ਼ਾਹੀ ਇੱਟ ਤਾਂ ਤੁਹਾਨੂੰ ਪਤਾ ਕਿ ਸੰਨ 1900 ਦੇ ਇਰਦ ਗਿਰਦ ਜਿਹੜੀ ਆ ਉਹ ਇੱਥੇ ਪੂਰੀ ਚੱਲਦੀ ਸੀ ਇੱਟ। ਆਹ ਦੇਖ ਲਓ, ਹੈਂ, ਨਾਨਕਸ਼ਾਹੀ ਇੱਟ ਦੀ ਮੀਨਾਕਾਰੀ ਹੋਈ ਆ। ਆਹ ਚੱਲਦੇ ਸੀ ਉਦੋਂ ਡਿਜ਼ਾਈਨ ਤੇ ਆਹ ਉਦੋਂ ਦੇ ਆਹ ਦਰਵਾਜ਼ੇ ਸੀ। ਆਹ ਦੇਖ ਲਓ, ਆਹ ਸਾਰਾ ਹੈ, ਆਹ ਸੀ ਮੇਨ ਐਂਟਰੀ ਘਰ ਦੀ। ਸੋ ਉਸੇ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਨੂੰ ਇੱਦਾਂ ਹੀ ਬਰਕਰਾਰ ਰੱਖਿਆ ਗਿਆ ਹੈ। ਇੱਕ ਵੀ ਇਸ ਘਰ ਦੀ ਚੀਜ਼ ਇੱਧਰ ਤੋਂ ਉੱਧਰ ਸਮੇਂ ਜਾਂ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਇੱਧਰ ਤੋਂ ਉੱਧਰ ਨਹੀਂ ਕੀਤੀ ਗਈ। ਤੇ ਬਿਲਕੁਲ ਉਹ ਜਿਹੜਾ ਹਾਲੇ ਤੱਕ ਨਕਸ਼ਾ ਬਰਕਰਾਰ ਹੈ। ਕੋਈ ਸਮਾਂ ਹੋਊਗਾ ਜਦੋਂ ਇਹ ਪਰਿਵਾਰ ਇੱਥੇ ਰਹਿੰਦਾ ਹੋਊਗਾ, ਪ੍ਰਸ਼ਾਦਾ ਪਾਣੀ ਪੱਕਦਾ ਹੋਊਗਾ। ਵੱਡੀ ਜ਼ਮੀਨ ਜਾਇਦਾਦ ਦੇ ਮਾਲਕ ਸੀ ਇਹ ਪਰਿਵਾਰ। ਅੱਜ ਕੱਲ੍ਹ ਇਹ ਪੂਰਾ ਪਰਿਵਾਰ ਜਿਹੜਾ ਅਮਰੀਕਾ ਦੇ ਵਿੱਚ ਰਹਿੰਦਾ ਹੋਇਆ ਏ। ਉਹ ਪਹਿਲੇ ਸਮਿਆਂ ਦੇ ਵਿੱਚ ਜਿਵੇਂ ਲੋਕ ਖੁੱਲ੍ਹੇ ਘਰਾਂ ਦੇ ਵਿੱਚ ਰਹਿਣਾ ਪਸੰਦ ਕਰਦੇ ਸੀ, ਉਵੇਂ ਹੀ ਇਹ ਖੁੱਲ੍ਹਾ ਡੁੱਲ੍ਹਾ ਘਰ ਬਣਿਆ ਹੋਇਆ, ਕਮਰੇ ਦੇ ਵਿੱਚੋਂ ਫੇਰ ਕਮਰੇ ਨੂੰ ਜਾਣ ਦਾ ਰਸਤਾ ਕਿ ਆਹ ਦੇਖ ਲਓ, ਹੈਂ, ਇੱਧਰ ਨੂੰ ਫੇਰ ਇੱਕ ਕਮਰਾ ਆ ਜਾਂਦਾ ਜੀ। ਤੇ ਇਸ ਤਰ੍ਹਾਂ ਬਹੁਤ ਵੱਡੀ ਹਵੇਲੀ ਬਣੀ ਹੋਈ ਆ, ਦੇਖ ਸਕਦੇ ਹੈਂ। ਤੇ ਆਹ ਦੇਖ ਲਓ, ਇਸ ਤਰ੍ਹਾਂ ਪਹਿਲਾਂ ਬਾਰੀਆਂ ਬੜੀਆਂ ਵਧੀਆ ਬਣਦੀਆਂ ਸੀਗੀਆਂ। ਫਿਰ ਇੱਧਰ ਨੂੰ ਫੇਰ ਇੱਕ ਦਰਵਾਜ਼ਾ ਹੈਗਾ। ਜਿਹੜੇ ਮੁਗਲ ਰਾਜੇ ਮਹਾਰਾਜੇ ਸੀ, ਜਿੰਨੇ ਵੀ ਉਹਨਾਂ ਨੇ ਮਕਬਰੇ, ਮਹਿਲ, ਮਨਾਰੇ ਬਣਾਏ ਸੀ, ਸਾਰੇ ਚੂਨੇ ਨਾਲ ਬਣਾਏ ਸੀ, ਨਾਨਕਸ਼ਾਹੀ ਇੱਟ ਨਾਲ ਬਣਾਏ ਸੀ। ਜਿਹੜਾ ਚੂਨਾ ਸੀ ਨਾ, ਇਹ ਕਹਿ ਸਕਦੇ ਸੀਮੈਂਟ ਦੇ ਨਾਲੋਂ ਤਿੰਨ ਗੁਣਾ ਜ਼ਿਆਦਾ ਮਜ਼ਬੂਤ ਸੀਗਾ। ਸੀਮੈਂਟ ਜਿਹੜਾ ਵਾ, ਉਹਦੇ ਚੂਨੇ ਦੇ ਮੁਕਾਬਲੇ ਅੱਜ ਕੱਲ੍ਹ ਇਹ ਕੁਝ ਵੀ ਨਹੀਂ ਗਾ। ਸੋ ਆਹ ਚੂਨਾ ਲੱਗਾ ਹੋਇਆ ਸਾਰਾ, ਆਹ ਦੇਖ ਲਓ, ਚੂਨਾ ਲੱਗਾ ਹੋਇਆ। ਸੋ ਇਹ ਤੁਸੀਂ ਸਰਚ ਕਰ ਸਕਦੇ ਜੇ, ਜਿਹੜੇ ਪੁਰਾਣੇ ਮੁਗਲ ਸੀਗੇ, ਰਾਜੇ ਮਹਾਰਾਜੇ ਸੀਗੇ, ਇਹਨਾਂ ਨੇ ਚੂਨੇ ਦੇ ਨਾਲ ਆਪਣੇ ਸਾਰੇ ਮਹਿਲ ਮਨਾਰੇ ਬਣਾਏ ਹੋਏ ਸੀ। ਜਿੰਨੀਆਂ ਵੀ ਇਹਨਾਂ ਨੇ ਸਰਾਵਾਂ ਬਣਾਈਆਂ ਹੋਈਆਂ ਸੀ, ਸਾਰੀਆਂ ਹੀ ਚੂਨੇ ਦੇ ਨਾਲ ਬਣਾਈਆਂ ਸੀ। ਤੇ ਆਹ ਵੀ ਵੇਖੋ, ਸਕੀਮ ਦੇ ਨਾਲ ਪੂਰੇ ਵਿਹੜੇ ਦੇ ਵਿੱਚ ਚਾਨਣ ਕਰਨ ਵਾਸਤੇ ਲੈਂਪ ਲਾਇਆ ਹੋਊਗਾ ਇਸ ਹਵੇਲੀ ਦੇ ਵਿਹੜੇ ਦੇ ਵਿੱਚ। ਸੋ ਇਹਦੇ ਜਿਹੜੇ ਆ, ਇੱਕ ਤਾਂ ਉਧਰਲੀ ਸਾਈਡ ਤੋਂ ਆਉਂਦਿਆਂ ਇਹਦਾ ਮੇਨ ਗੇਟ ਆ ਤੇ ਇੱਕ ਇਹਦਾ ਆ ਇਧਰੋਂ ਮੇਨ ਗੇਟ ਆ। ਸੋ ਮੈਂ ਸਮਝਦਾ ਕਿ ਜਿੰਨੀ ਕੁ ਇਹਨਾਂ ਦੇ ਘਰ ਦੀ ਡਿਉਢੀ ਆ, ਡਿਉਢੀ ਅੱਜ ਜਿੱਥੇ ਆਪਾਂ ਖੜ੍ਹੇ ਹੋਏ ਆ, ਇਹ ਘਰ ਦੀ ਡਿਉਢੀ ਆ। ਸੋ ਇਹਦੇ ਡਿਉਢੀ ਦੇ ਅੰਦਰ ਅੰਦਰ ਹੀ ਦੇਖ ਸਕਦੇ ਹੋ ਹੈਂ ਇੱਧਰ ਵੀ। ਸੋ ਡਿਉਢੀ ਦੇ ਅੰਦਰ ਅੰਦਰ ਹੀ ਮੇਰੇ ਹਿਸਾਬ ਨਾਲ ਚਾਰ ਤੋਂ ਪੰਜ ਘਰ ਬਣ ਸਕਦੇ ਆ। ਸੋ ਜਿੱਥੇ ਆਪਾਂ ਆਏ ਆ, ਇਹ ਜ਼ਿਲ੍ਹਾ ਤਰਨਤਾਰਨ, ਪਿੰਡ ਠਰੂ ਆ। ਕਹਿੰਦੇ ਆ ਕਿ ਮਲੇਸ਼ੀਆ ਦੇ ਵਿੱਚ 600 ਕਿੱਲਾ ਬਾਗ ਦਾ ਏ। ਹਾਲੇ ਵੀ ਇਸ ਪਿੰਡ ਦੇ ਵਿੱਚ ਇਹਨਾਂ ਦੀ ਜਿਹੜੀ ਆ 150 ਤੋਂ 200 ਕਿੱਲਾ ਜ਼ਮੀਨ ਹੈ। ਆਹ ਵੇਖ ਲਓ ਵੀ ਜਿਹੜੀ ਘਰ ਦੀ ਮੇਨ ਡਿਉਢੀ ਆ ਨਾ, ਤੇ ਇਹ ਜਿੱਡੀ ਡਿਉਢੀ ਆ ਤੇ ਐਡੇ ਇਹਦੇ ਵਿੱਚ ਵਿੱਚ ਦੋ ਜਾਂ ਤਿੰਨ ਘਰ ਅੱਜ ਬਣ ਜਾਂਦੇ ਆ, ਜਿੱਡੀ ਸਿਰਫ ਡਿਉਢੀ ਆ ਘਰ ਦੀ, ਜਦੋਂ ਆਪਾਂ ਗਲੀ ਚੋਂ ਐਂਟਰ ਹੁੰਦੇ ਆ ਘਰ ਦੇ ਵਿੱਚ।